ਨਿਰਬੂਝ ਹੈ, ਨਿਰ ਸ਼ਬਦ ਆ ਗਿਆ। ਜੇ ਅਸੀਂ ਇਹਨੂੰ ਅੱਖਰਾਂ 'ਚ ਲਿਖਾਂਗੇ ਫਿਰ ਨੰਨੇ ਨੂੰ ਸਿਹਾਰੀ ਪਾ ਕੇ ਪੂਰਾ ਰਾਰਾ ਨਿਰ। ਬੂਝ ਦਾ ਲਫ਼ਜ਼ੀ ਅਰਥ ਹੁੰਦਾ ਜੋ ਬੁੱਝਿਆ ਜਾ ਸਕੇ, ਜਿਹਦੇ ਭੇਦ ਨੂੰ ਸਮਝਿਆ ਜਾ ਸਕੇ। ਨਿਰਬੂਝ ਹੈ, ਵਾਹਿਗੁਰੂ ਜੀ ਆਪ ਜੀ ਬਾਰੇ ਕੋਈ ਬੰਦਾ ਵੀ ਬੁੱਝ ਨਹੀਂ ਸਕਦਾ, ਸਮਝ ਨਹੀਂ ਸਕਦਾ। ਅੱਗੇ ਸ਼ਬਦ ਵਰਤਿਆ ਅਸੂਝ ਹੈ, ਸੋਝੀ ਜਿਹਨੂੰ ਆਪਾਂ ਕਹਿੰਦੇ ਹਾਂ ਸਮਝ। ਅਸੂਝ ਹੈ, ਜਿਹੜਾ ਹੈ ਨਿਰਬੂਝ ਤੇ ਉਹ ਸਮਝ ਵਿੱਚ ਕਿੱਥੇ ਆ ਜਾਏਗਾ? ਜਿਹਨੂੰ ਬੁੱਝਿਆ ਨਹੀਂ ਜਾ ਸਕਦਾ ਉਹਨੂੰ ਸਮਝਿਆ ਵੀ ਨਹੀਂ ਜਾ ਸਕਦਾ। ਗੁਰੂ ਜੀ ਕਹਿੰਦੇ ਨੇ ਅਕਾਲ ਹੈ, ਸਾਰੇ ਜੀਵ ਕਾਲ ਦੇ ਅਧੀਨ ਨੇ, ਪਰ ਆਪ ਜੀ ਅਕਾਲ ਹੋ ਜਿਹਦੇ ਉੱਤੇ ਸਮਾਂ ਪ੍ਰਭਾਵ ਹੀ ਨਹੀਂ ਪਾਉਂਦਾ। ਫਿਰ ਬੇਨਤੀ ਭਾਈ, ਸਮਾਂ ਬਾਅਦ ਵਿੱਚ ਬਣਿਆ, ਵਾਹਿਗੁਰੂ ਜੀ ਤਾਂ ਸਮੇਂ ਤੋਂ ਪਾਰ ਨੇ। ਜਿਹਨੂੰ ਮਹਾਰਾਜ ਨੇ ਕਿਹਾ ਅਕਾਲ ਮੂਰਤ, ਕੱਲ ਵੀ ਮੈਂ ਕਿਹਾ ਸੀ ਤੂੰ ਅਕਾਲ ਪੁਰਖ ਨਾਹੀ ਸਿਰ ਕਾਲਾ। ਪਰਮੇਸ਼ਰ ਉੱਤੇ ਕੋਈ ਸਮਾਂ, ਸਾਡੇ ਤੇ ਸਮਾਂ ਲਾਗੂ ਹੈ। ਪਹਿਲਾਂ ਨਿੰਮੇ ਸਾਂ, ਫਿਰ ਜੰਮੇ ਸਾਂ, ਫਿਰ ਬੱਚੇ ਸਾਂ, ਫਿਰ ਕਿਸ਼ੋਰ ਹੈ, ਫਿਰ ਜਵਾਨੀ ਹੈ, ਫਿਰ ਅਧਖੜ ਹੈ, ਫਿਰ ਬੁਢੇਪਾ ਹੈ। ਜਿੰਨਾ ਮਰਜ਼ੀ ਲੱਤਾਂ ਬੰਦਾ ਅੜਾਈ ਜਾਏ, ਮੌਤ ਨੇ ਖਿੱਚ ਕੇ ਲੈ ਜਾਣਾ, ਉਸ ਉੱਤੇ ਕੋਈ ਅਸਰ ਨਹੀਂ। ਸੱਚੀ ਮੁੱਚੀ ਉਹ ਅਕਾਲ ਹੈ, ਉਹਦੇ ਉੱਤੇ ਕੋਈ ਸਮਾਂ ਪ੍ਰਭਾਵ ਨਹੀਂ ਪਾਉਂਦਾ। ਤੇ ਗੁਰੂ ਜੀ ਕਹਿੰਦੇ ਅਜਾਲ ਹੈ। ਜਾਲ ਦਾ ਅਰਥ ਆਪਾਂ ਸਮਝਦੇ ਹਾਂ ਜੀ, ਜਾਲ ਪਾਣਾ, ਬੰਧਨ ਕਹਿ ਲੋ। ਅਜਾਲ ਹੈ, ਤੁਹਾਨੂੰ ਕੋਈ ਮਾਇਆ ਦਾ ਜਾਲ ਨਹੀਂ ਵਿਆਪ ਸਕਦਾ। ਅੱਗੇ ਸਤਿਗੁਰੂ ਕਹਿੰਦੇ ਨੇ ਅੱਲਾਹ, ਫਿਰ ਬੇਨਤੀ ਹੈ ਅੱਲਾਹ, ਲਾਹਾ ਅਗੇਤਰ ਐੜਾ। ਇੱਥੇ ਲਾਹਾ ਦਾ ਅਰਥ ਆ ਨਹੀਂ ਗੁਰਮੁਖ ਲਾਹਾ ਲੈ ਗਏ, ਲਾਹੇ ਕਾਰਨ ਆਇਆ ਜਗ, ਇਹ ਨਹੀਂ। ਇੱਥੇ ਲਾਹਾ ਦਾ ਅਰਥ ਲੱਭਣਾ। ਅਲਾਹਾ ਹੈ, ਕੋਈ ਦੁਨੀਆ ਦੀ ਤਾਕਤ ਨਹੀਂ ਤੈਨੂੰ ਲੱਭ ਸਕਦੀ, ਤੂੰ ਅਲੱਭ ਹੈ। ਅਜਾਹ ਹੈ, ਫਿਰ ਬੇਨਤੀ ਸੁਣਿਓ, ਇਹ ਹਾਹਾ ਜ਼ਰੂਰ ਬੋਲਣਾ, ਅਜਾਹ ਹੈ, ਤੁਹਾਨੂੰ ਕੋਈ ਥਾਂ ਨਹੀਂ ਜਿੱਥੇ ਅਸੀਂ ਲੱਭ ਸਕੀਏ, ਤੇਰਾ ਇੱਕ ਟਿਕਾਣਾ ਕੋਈ ਹੈ ਹੀ ਨਹੀਂ। ਵਾਹਿਗੁਰੂ ਜੀ ਕੋਈ ਜਗ੍ਹਾ ਨਹੀਂ ਜਿਹਨੂੰ ਆਪਾਂ ਜਗ੍ਹਾ ਕਹਿ ਲਈਏ। ਅਨੰਤ ਹੈ, ਇਹ ਦੋ ਸ਼ਬਦਾਂ ਨਾਲ ਬਣਿਆ, ਅੰਨ ਪਲੱਸ ਅਨੰਤ, ਐੜਾ ਟਿੱਪੀ ਪਾ ਕੇ ਤੱਤਾ ਅਨੰਤ। ਅਨੰਤ ਹੈ ਉਹ ਪਾਰ ਬ੍ਰਹਮ ਪਰਮੇਸ਼ਵਰ ਜਿਹਦਾ ਅੰਤ ਨਹੀਂ ਲੱਭਿਆ ਜਾ ਸਕਦਾ। ਅੱਗੇ ਮਹਾਰਾਜ ਕਹਿੰਦੇ ਮਹੰਤ ਹੈ। ਆ ਜਿਹੜਾ ਸ਼ਬਦ ਆਪਾਂ ਵਰਤਦੇ ਹਾਂ ਵੀ ਫਲਾਣਾ ਮਹੰਤ ਬਣ ਕੇ ਬਹਿ ਗਿਆ, ਇਹ ਲਫ਼ਜ਼ ਮਾੜਾ ਕੋਈ ਨਹੀਂ। ਮਹੰਤ ਦਾ ਅਰਥ ਹੁੰਦਾ ਵੱਡਾ। ਜੇ ਤੁਸੀਂ ਅਨੰਤ ਹੋ ਤੁਹਾਡਾ ਅੰਤ ਕੋਈ ਨਹੀਂ। ਤੇ ਅੱਗੇ ਮਹਾਰਾਜ ਕਹਿੰਦੇ ਮਹੰਤ ਹੈ, ਤੂੰ ਸਭ ਤੋਂ ਵੱਡਾ, ਤੇਰੇ ਤੋਂ ਵੱਡਾ ਹੋਰ ਕੋਈ ਹੈ ਹੀ ਨਹੀਂ। ਅਨੰਤ ਹੈ, ਮਹੰਤ ਹੈ, ਅਲੀਕ ਹੈ, ਐੜਾ ਗੇਤਰ ਅਲੀਕ ਹੈ। ਲੀਕ ਦਾ ਅਰਥ ਆਪਾਂ ਪੰਜਾਬੀ ਸਮਝਦੇ ਹਾਂ ਜੀ ਰੇਖਾ, ਲਕੀਰ ਖਿੱਚਣੀ। ਅਲੀਕ ਹੈ, ਬੰਦੇ ਨੇ ਧਰਤੀ ਦੇ ਉੱਤੇ ਲੀਕਾਂ ਖਿੱਚ ਕੇ ਹੱਦਾਂ ਬਣਾ ਦਿੱਤੀਆਂ, ਆ ਮੇਰੀ ਆ ਤੁਹਾਡੀ।
ਅਲੀਕ ਹੈ, ਇਹਦਾ ਅਰਥ ਹੋ ਗਿਆ ਜੀ ਉਹ ਪਰਮਾਤਮਾ ਜਿਹਨੂੰ ਲੀਕਾਂ ਵਾਹ ਕੇ ਤੁਸੀਂ ਕਹਿ ਨਹੀਂ ਸਕਦੇ ਇੰਨਾ ਸਾਡਾ ਤੇ ਇੰਨਾ ਤੁਹਾਡਾ। ਫਿਰ ਬੇਨਤੀ, ਉਹਨੂੰ ਹੱਦ ਵਿੱਚ ਨਹੀਂ ਬੰਨਿਆ ਜਾ ਸਕਦਾ, ਉਹ ਲੀਕਾਂ 'ਚ ਨਹੀਂ ਪੈਂਦਾ। ਉਹਦੇ ਲਈ ਕਿਹੜੀ ਲਕੀਰ ਕੋਈ ਖਿੱਚ ਸਕਦਾ ਜੀ? ਅਲੀਕ ਹੈ, ਕੋਈ ਤੁਹਾਡੇ ਲਈ ਲਕੀਰ ਨਹੀਂ, ਕੋਈ ਹੱਦ ਬੰਦਾ ਨਹੀਂ। ਮੈਂ ਰਾਤ ਵੀ ਕਿਹਾ, ਬੰਦੇ ਨੇ ਧਰਮ ਦੇ ਨਾਂ ਤੇ ਲਕੀਰਾਂ ਖਿੱਚੀਆਂ ਨੇ, ਸੱਚ ਇਹ ਰੱਬ ਨੇ ਕੋਈ ਲਕੀਰ ਨਹੀਂ ਖਿੱਚੀ, ਉਹ ਅਲੀਕ, ਉਸ ਉੱਪਰ ਕੋਈ ਲਕੀਰ ਨਹੀਂ। ਅਗਲੀ ਗੱਲ ਜੀ, ਨਿਰਸਰੀਕ ਹੈ। ਨਿਰ ਦਾ ਅਰਥ ਹੈ ਰਹਿਤ ਤੇ ਸ਼ਰੀਕ ਦਾ ਅਰਥ ਆਪ ਸਮਝਦੇ ਹੋ ਜੀ ਕਿ ਜਿਹੜਾ ਬਰਾਬਰ ਤੇ ਹੋ ਜਾਏ। ਨਿਰਸਰੀਕ ਹੈ, ਵਾਹਿਗੁਰੂ ਜੀ ਤੇਰਾ ਸ਼ਰੀਕ ਕੋਈ ਨਹੀਂ ਪੈਦਾ ਹੋ ਸਕਦਾ। ਜਿਹਨੂੰ ਅੱਗੇ ਮਾਰ ਕੇ ਨਰਸਾਕੰ ਸ਼ਰੀਕ ਹੈ, ਤੇਰਾ ਸਾਕ ਹੋਵੇ ਤੇ ਸ਼ਰੀਕ ਬਣੇਗਾ ਨਾ, ਤੇਰੇ ਵਰਗਾ ਕੋਈ ਹੈ ਹੀ ਨਹੀਂ, ਤੇਰੇ ਬਰਾਬਰ ਹੀ ਕੋਈ ਨਹੀਂ। ਜੇ ਜੇ ਤੇ ਤੇਰੇ ਨਾਲ ਇਉਂ ਸਾਹਿਬ ਜੋ ਇੱਕ ਸ਼ਬਦ ਵਰਤਦੇ ਕੰਪੀਟੀਸ਼ਨ, ਸ਼ਰੀਕਾ ਤੇ ਉੱਥੇ ਆਊਗਾ ਜਿਹੜਾ ਬਰਾਬਰ ਦਾ ਹੋਊਗਾ। ਬਿਓ ਪੂਛ ਨਾ ਮਸਲਤ ਧਰੈ, ਜੋ ਕਿਛ ਕਰੈ ਸੋ ਆਪੇ ਕਰੈ। ਕਿਹੜਾ ਕਿਹੜਾ ਉਹਦਾ ਵਿਰੋਧ ਕਰੂਗਾ? ਮਹਾਰਾਜ ਕਹਿੰਦੇ ਜੇ ਤੇਰੀ ਲਕੀਰ ਹੱਦ ਬੰਦਾ ਕੋਈ ਨਹੀਂ ਤੇ ਨਿਰਸਰੀਕ ਹੈ, ਤੇਰਾ ਕੋਈ ਸ਼ਰੀਕ ਨਹੀਂ। ਅੱਗੇ ਗੁਰੂ ਜੀ ਕਹਿੰਦੇ ਨਿਰਲੰਭ ਹੈ। ਇੱਕ ਸ਼ਬਦ ਹੈ ਅਲੰਬ, ਕੱਲ ਅਸੀਂ ਪੜ੍ਹ ਰਹੇ ਸਾਂ ਬਿਲੰਬ, ਅਲੰਬ ਦਾ ਅਰਥ ਹੈ ਸਹਾਰਾ। ਇੱਥੇ ਗੁਰੂ ਜੀ ਕਹਿ ਰਹੇ ਨਿਰਲੰਭ ਹੈ। ਆ ਅਸੀਂ ਬੈਠੇ ਆ ਨਾ ਜੀ, ਆ ਕਾਰਪੇਟ ਤੇ ਬੈਠੇ ਆ, ਥੱਲੇ ਸਾਡੇ ਕੋਲ ਸਹਾਰਾ ਹੈ ਨਾ, ਆ ਛੱਤ ਖਲੋਤੀ ਹੈ ਵੇ ਸਹਾਰੇ ਤੇ ਵੇ। ਨਿਰਲੰਭ ਦਾ ਅਰਥ ਹੈ ਜਿਹਦੀ ਹੋਂਦ ਵਾਸਤੇ ਕਿਸੇ ਸਹਾਰੇ ਦੀ ਲੋੜ ਹੀ ਨਹੀਂ। ਪਰਮਾਤਮਾ ਨੂੰ ਕੋਈ ਸਹਾਰਾ ਨਹੀਂ ਚਾਹੀਦਾ। ਜੇ ਅਸੀਂ ਕਹੀਏ ਜੀ ਇਹ ਗੁਰਦੁਆਰੇ, ਮੰਦਰ, ਮਸੀਤਾਂ, ਇਹ ਨਾਮ ਜਪਣੇ ਤਾਂ ਰੱਬ ਦਾ ਸਹਾਰਾ ਹੈ, ਜੇ ਸਾਰੀ ਦੁਨੀਆ ਖਿਮਾ ਕਰ ਦਿਓ ਇਹ ਕਹਿ ਦੇ ਅਸੀਂ ਮੰਨਦੇ ਕੋਈ ਨਹੀਂ, ਉਹ ਤਾਂ ਵੀ ਹੈ। ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਏ, ਉਹਨੂੰ ਕੋਈ ਸਹਾਰਾ ਨਹੀਂ ਕਿਸੇ ਦਾ। ਨਿਰਲੰਭ ਹੈ। ਤੇ ਅੱਗੇ ਗੁਰੂ ਜੀ ਸ਼ਬਦ ਵਰਤਦੇ ਨੇ ਅਸੰਭਵ ਹੈ। ਇੱਕ ਸ਼ਬਦ ਵਰਤਿਆ ਜਾਂਦਾ ਅਸੰਭਵ। ਅਸੰਭਵ ਦਾ ਅਰਥ ਹੁੰਦਾ ਹੈ ਕਿ ਜਿਹੜਾ ਵਿਚਾਰ ਦੀ ਹੱਦ ਵਿੱਚ ਨਾ ਆ ਸਕੇ। ਅਸੀਂ ਪੰਜਾਬੀ 'ਚ ਵੀ ਕਹਿੰਦੇ ਹਾਂ ਆਹ ਕੰਮ ਸੰਭਵ ਹੈ, ਇਹ ਅਸੰਭਵ ਹੈ। ਅਸੰਭਵ ਹੈ ਵਾਹਿਗੁਰੂ ਜੀ, ਇਹ ਕੋਈ ਸਮਝ ਵਿੱਚ ਤੁਸੀਂ ਆਉਣ ਵਾਲੀ ਵਿਚਾਰ ਵਿਚਾਰ ਨਹੀਂ ਸਕਦੇ, ਤੁਸੀਂ ਜੀਵ ਦੇ ਵਿਚਾਰ ਮੰਡਲ ਤੋਂ ਉੱਚੇ ਹੋ। ਅੱਗੇ ਗੁਰੂ ਜੀ ਕਹਿੰਦੇ ਨੇ ਅਗੰਮ ਹੈ, ਹੇ ਪ੍ਰਭੂ ਵਾਹਿਗੁਰੂ ਜੀ ਤੁਸੀਂ ਅਪਹੁੰਚ ਹੋ। ਮੈਂ ਸ਼ਬਦ ਵਰਤਿਆ ਸੀ ਕੱਲ ਜੀ, ਗਮ ਦਾ ਅਰਥ ਹੈ ਗਮਤਾ, ਪਹੁੰਚਣਾ। ਇੱਥੇ ਅਗੰਮ ਜਿਸ ਤੱਕ ਕੋਈ ਪਹੁੰਚ ਨਹੀਂ ਸਕਦਾ। ਅਜੰਮ ਹੈ, ਅਜੰਮ ਜਿਹਦਾ ਜਨਮ ਨਹੀਂ ਹੋਣਾ, ਐੜਾ ਗੇਤਰ ਲੱਗਾ, ਜਿਹਦਾ ਜਨਮ ਕੋਈ ਨਹੀਂ। ਅਭੂਤ ਹੈ ਵਾਹਿਗੁਰੂ ਜੀ, ਜਿਹੜੇ ਅਸੀਂ ਪੰਜ ਤੱਤਾਂ ਦੇ ਬਣੇ ਨਾ, ਪੰਜ ਭੂਤਕ ਸਰੀਰ, ਪਰਮਾਤਮਾ ਅਭੂਤ ਹੈ, ਤੁਸੀਂ ਸੱਚੀ ਮੁੱਚੀ ਪੰਜਾਂ ਤੱਤਾਂ ਦੇ ਸਰੀਰ ਨਹੀਂ, ਇਹਦੇ ਰਚੈਤੇ ਹੋ, ਅਭੂਤ ਹੈ। ਤੇ ਅੱਗੇ ਗੁਰੂ ਜੀ ਕਹਿੰਦੇ ਅਛੂਤ ਹੈ।
ਅਛੂਤ ਦਾ ਅਰਥ ਹੈ ਜਿਹਨੂੰ ਛੂਹਿਆ ਨਾ ਜਾ ਸਕੇ। ਜਿਸ ਤਰ੍ਹਾਂ ਆਪਾਂ ਕਿਸੇ ਚੀਜ਼ ਨੂੰ ਛੂਹਨੇ ਖਾਂ, ਮਹਾਰਾਜ ਕਹਿੰਦੇ ਉਹਨੂੰ ਛੂਹਿਆ ਨਹੀਂ ਜਾ ਸਕਦਾ। ਅੱਗੇ ਹੈ ਆਲੋਕ ਹੈ। ਹੇ ਪ੍ਰਭੂ, ਲੋਕ ਅਵਲੋਕਨ ਸ਼ਬਦ ਵੇਖਣਾ, ਆਲੋਕ ਹੈ, ਤੁਹਾਨੂੰ ਇਹਨਾਂ ਅੱਖਾਂ ਨਾਲ ਕਿੰਨੇ ਦੇਖਣਾ ਹੈ। ਅਸ਼ੋਕ ਹੈ, ਸ਼ੋਕ ਦਾ ਅਰਥ ਇੱਕ ਸ਼ੌਂਕ, ਇੱਕ ਸ਼ੋਕ, ਸੋਗ ਜਿਹਨੂੰ ਕਹਿੰਦੇ। ਅਸ਼ੋਕ ਹੈ, ਵਾਹਿਗੁਰੂ ਜੀ ਤੇਰੇ ਅੰਦਰ ਕਦੀ ਵੀ ਸੋਗ ਨਹੀਂ। ਪਰਮਾਤਮਾ ਜਿਹੜੇ ਨੇ, ਪਰਮੇਸ਼ਵਰ ਜਿਹੜੇ ਨੇ, ਉਹਨਾਂ ਨੂੰ ਕੋਈ ਚਿੰਤਾ ਨਹੀਂ ਵਿਆਪਦੀ। ਅਸ਼ੋਕ ਹੈ। ਅਕਰਮ ਹੈ, ਤੈਨੂੰ ਮਿਲਣ ਵਾਸਤੇ ਕਿਹੜੀਆਂ ਧਾਰਮਿਕ ਰਸਮਾਂ ਕਰੀਏ, ਕਿਹੜੇ ਕਰਮਾਂ ਅਧੀਨ ਤੁਸੀਂ ਹੁੰਦੇ ਹੋ? ਨਹੀਂ ਨਹੀਂ, ਤੁਸੀਂ ਕੋਈ ਕਰਮ ਨਹੀਂ ਤੇਰੇ ਤੇ ਲਾਗੂ ਹੁੰਦੇ। ਮਹਾਰਾਜ ਕਹਿੰਦੇ ਅਭਰਮ ਹੈ, ਤੁਸੀਂ ਭਰਮ ਤੋਂ ਰਹਿਤ ਹੋ। ਅੱਗੇ ਹੈ ਜੀ ਅਜੀਤ ਹੈ, ਆਪ ਨੂੰ ਕੋਈ ਨਹੀਂ ਜਿੱਤ ਸਕਦਾ। ਅਭੀਤ ਹੈ, ਆਪ ਜੀ ਡਰ ਤੋਂ ਰਹਿਤ ਹੋ, ਭੈ ਤੋਂ ਰਹਿਤ ਹੋ। ਅਬਾਹਾ ਹੈ, ਕੱਲ ਦਾਸ ਇੱਕ ਬੇਨਤੀ ਕੀਤੀ ਸੀ, ਇਹਦੇ ਅੱਖਰੀ ਅਰਥ ਮੈਂ ਤਾਂ ਇੱਕ ਸ਼ਬਦ ਹੈ ਵਾਹ, ਵਾਹਣ, ਕੈਰੀ ਕਰਨਾ, ਲਿਜਾਣਾ। ਅਬਾਹਾ ਹੈ, ਕੋਈ ਚੀਜ਼ ਐਸੀ ਨਹੀਂ ਜਿਹੜੀ ਚੁੱਕ ਕੇ ਤੈਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਜਾਏ। ਫਿਰ ਬੇਨਤੀ ਤੇਰੀ ਤੁਹਾਡੀ ਹਸਤੀ ਨੂੰ ਕੋਈ ਹਿਲਾ ਨਹੀਂ ਸਕਦਾ। ਅਬਾਹਾ ਹੈ। ਅੱਗੇ ਗੁਰੂ ਜੀ ਕਹਿ ਰਹੇ ਨੇ ਅਗਾਹ ਹੈ। ਅਗਾਹ ਦਾ ਅਰਥ ਹੋ ਗਿਆ ਕਿ ਜਿਸ ਦਾ ਥਾਂ ਨਹੀਂ ਪਾਇਆ ਜਾ ਸਕਦਾ, ਅੰਤ ਨਹੀਂ ਪਾਇਆ ਜਾ ਸਕਦਾ। ਅੱਗੇ ਗੁਰੂ ਜੀ ਕਹਿੰਦੇ ਨੇ ਅਮਾਨ ਹੈ। ਬੇਨਤੀ ਹੈ, ਮਾਨ ਦੇ ਅਰਥ ਬਹੁਤ ਨੇ, ਪਰ ਆਪਾਂ ਬੜੇ ਸਰਲ ਜਿਹੇ ਅਰਥ। ਮੈਂ ਜਦੋਂ ਕੱਲ ਦੀ ਕਥਾ ਸ਼ੁਰੂ ਕੀਤੀ, ਮੇਰੇ ਮਨ ਸੀ ਵੀ ਇਹ ਤੇ ਇੰਨੇ ਕਮਾਲ ਦੀ ਸ਼ਬਦਾਵਲੀ ਏ, ਉਚਾਰਨ ਇੱਕ ਰੱਖਦੇ ਨੇ, ਬਹੁ ਅਰਥ ਨੇ ਇੱਕ ਇੱਕ ਸ਼ਬਦ ਦੇ, ਉਹ ਕਿਸ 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 ਭਾਸ਼ਾ ਵਿੱਚ। ਹੁਣ ਮਾਨ ਇੱਕ ਹੀ ਲੈਸਨ ਅਸੀਂ ਮਾਨ, ਇੱਕ ਮਾਨ ਦਾ ਅਰਥ ਵੱਡੇ ਤੇ ਭਰੋਸਾ ਹੈ, ਜਿਵੇਂ ਮਾਨ ਮੰਗੂ ਤਾਨ ਮੰਗੂ ਧਨ ਲਖਮੀ ਸੁਤ ਦੇ। ਇੱਕ ਹੈ ਸਾਧੋ ਮਨ ਕਾ ਮਾਨ ਤਿਆਗੋ। ਹੁਣ ਇੱਥੇ ਮਾਨ ਨਾ ਤਾਂ ਇਹ ਹਉਮੈ ਦਾ ਹੈ, ਅਮਾਨ ਹੈ। ਇੱਥੇ ਮਾਨ ਦਾ ਅਰਥ ਹੈ ਮਿੰਨਣਾ, ਮਾਪਣਾ। ਅਮਾਨ ਹੈ, ਕੋਈ ਦੁਨੀਆ ਦਾ ਕੰਡਾ, ਕੋਈ ਤੋਲ ਨਹੀਂ ਜਿਹੜਾ ਕਿ ਜੋਖ ਕੇ ਕਹੇ ਰੱਬ ਇੰਨਾ ਵੱਡਾ ਹੈ, ਇੰਨੀ ਤਾਕਤ ਵਾਲਾ ਹੈ। ਅਮਾਨ ਹੈ। ਤੇ ਗੁਰੂ ਜੀ ਕਹਿੰਦੇ ਨਿਧਾਨ ਹੈ, ਇਹਦੇ ਅਰਥ ਕਰਕੇ ਆਏ ਆ। ਨਿਧਾਨ ਹੈ, ਆਪ ਜੀ ਗੁਣਾਂ ਦੇ, ਰੂਹਾਨੀਅਤ ਦੇ ਖਜ਼ਾਨੇ ਕੋ। ਅਨੇਕ ਹੈ, ਅਨੇਕਾਂ ਵਿੱਚ ਵਰਤ ਰਹੇ ਹੋ। ਫਿਰ ਕੀ ਜੀ, ਜੋ ਕੁਝ ਅਨੇਕਤਾ ਬਣਾਈਏ, ਅਨੇਕ ਹੈ ਫਿਰ ਏਕ ਹੈ। ਇਸ ਨੂੰ ਫਿਰ ਬੇਨਤੀ ਕਿ ਉਹ ਪਾਰ ਬ੍ਰਹਮ ਪਰਮੇਸ਼ਵਰ ਜੀ, ਤੁਸੀਂ ਆਪਣੇ ਬੇਅੰਤ ਰੂਪ ਬਣਾਏ ਨੇ, ਪਰ ਉੱਤੇ ਆਪਾਂ ਪੜ੍ਹ ਕੇ ਆਏ ਹਾਂ ਅਰੂਪ ਹੈ, ਬੇਅੰਤ ਰੂਪ ਨੇ ਤੁਹਾਡੇ, ਅਨੇਕਾਂ ਨੇ, ਅਨੇਕ ਹੈ। ਤੇ ਫਿਰ ਜਦੋਂ ਤੁਹਾਡੀ ਆਪਣੀ ਮੌਜ ਆਉਂਦੀ ਏ ਤੇ ਮਹਾਰਾਜ ਕਹਿੰਦੇ ਫਿਰ ਤੂੰ ਆਪਣੇ ਆਪ ਇੱਕ ਹੀ ਹੈ। ਫਿਰ ਅਰਜ ਸਭ ਹੂੰ ਮੱਧ ਨਿਰਾਰੇ, ਜਦੋਂ ਸਾਰਿਆਂ 'ਚ ਹੈ ਤੁਸੀਂ ਅਨੇਕਾਂ ਹੋ। ਇਹਨੂੰ ਥੋੜਾ ਜਿਹਾ ਇਉਂ ਸਮਝ ਲਈਏ, ਬਾਜੀਗਰ ਜੈਸੇ ਬਾਜੀ ਪਾਈ, ਨਾਨਾ ਰੂਪ ਭੇਖ ਦਿਖਲਾਈ, ਸਾਂਗ ਉਤਾਰ ਥਮਿਓ ਪਾਸਾਰਾ, ਤਬ ਏਕੋ ਏਕੰਕਾਰਾ। ਫਿਰ ਥੋੜਾ ਜਿਹਾ ਹੋਰ, ਜਲ ਤੇ ਉੱਠੈ ਅਨਕ ਤਰੰਗਾ, ਤਰੰਗਾ ਅਨੇਕ ਨੇ ਪਰ ਜਲ ਏਕ ਹੈ। ਕਨਕ ਭੂਖਨ ਕੀਨੇ ਬਹੁ ਰੰਗਾ, ਸੋਨੇ ਦੀ ਡਲੀ ਇੱਕ ਹੈ, ਗਹਿਣੇ ਅਨੇਕਾਂ ਨੇ। ਬੀਜ ਬੀਜ ਦੇਖਿਓ ਬਹੁ ਪ੍ਰਕਾਰਾ, ਫਲ ਪਾਕੇ ਤੇ ਏਕੰਕਾਰਾ। ਫਿਰ ਅਰਜ ਹੈ, ਜਦੋਂ ਫਲ ਬੀਜ ਪਾਇਆ, ਅੰਕੁਰ ਬਣਿਆ, ਤਣਾ ਬਣਿਆ, ਟਾਹਣੀ ਬਣੀ, ਜੇ ਫਿਰ ਫਲ ਕਿਤੇ ਪੱਕਿਆ, ਫਿਰ ਕੀ ਹੋਇਆ? ਫਲ ਪੱਕਿਆ ਤੇ ਉਹ ਵੀ ਬੀਜ ਨਿਕਲਿਆ ਜਿਹੋ ਜਿਹਾ ਬੀਜਿਆ ਸੀ। ਇਹਦਾ ਮਤਲਬ ਵੀ ਏਕ ਤੋਂ ਅਨੇਕਤਾ ਹੈ, ਪਰ ਅਨੇਕ ਹੋ ਕੇ ਫਿਰ ਇੱਕ ਦਾ ਇੱਕ ਹੈ। ਮਹਾਰਾਜ ਬਚਨ ਕਰ ਰਿਹਾ, ਇਹਨੂੰ ਸਤਿਗੁਰਾਂ ਨੇ ਅਕਾਲ ਉਸਤਤ ਵਿੱਚ ਕਿਹਾ, ਜੈਸੇ ਏਕ ਆਗ ਤੇ ਕਨੋਕਾ ਕੋਟ ਆਗ ਉਠੈ, ਨਿਆਰੇ ਨਿਆਰੇ ਹੋਏ ਕੇ ਫਿਰ ਆਗ ਮੈਂ ਮਿਲਾਹੇਂਗੇ। ਜੈਸੇ ਏਕ ਆਗ ਤੇ ਕਨੋਕਾ ਕੋਟ ਆਗ ਉਠ, ਇੱਕ ਨਿੱਕੀ ਜੀ ਅੱਗ ਦੀ ਬਲਦੇ ਹੋਏ ਭਾਂਬੜ ਵਿੱਚੋਂ ਕਿੰਨੀਆਂ ਨਿੱਕੀਆਂ ਨਿੱਕੀਆਂ ਚਿੰਗਾਰੀਆਂ ਨਿਕਲਦੀਆਂ ਨੇ। ਪਿਆਰਿਓ, ਅੱਗ ਤਾਂ ਇੱਕ ਹੈ, ਚਿੰਗਿਆਰੀਆਂ ਅਨੇਕਾਂ ਨੇ, ਤੇ ਜਦੋਂ ਚਾ ਅੱਗ ਸਮਾਣੀ ਅੱਗ ਵਿੱਚ, ਫਿਰ ਕੱਲੀ ਅੱਗ ਦੀ ਅੱਗ ਹੀ ਰਹਿ ਜਾਣੀ। ਇਹ ਸਤਿਗੁਰੂ ਸਮਤ ਦੇ ਰਹੇ ਆ। ਜੈਸੇ ਇੱਕ ਧੂਰ ਤੇ ਅਨੇਕ ਧੂਰ ਪੂਰਤ ਹੈ, ਧੂਰ ਕੇ ਕਨੂਕਾ ਸਭੇ ਧੂਰ ਹੀ ਸਮਾਹੇਂਗੇ। ਜੈਸੇ ਇੱਕ ਨਦ ਤੇ ਤਰੰਗ ਕੋਟ ਉਪਜਤ ਹੈ, ਪਾਨ ਕੇ ਤਰੰਗ ਸਭੈ ਪਾਨ ਹੀ ਕਹਾਏਂਗੇ। ਤੈਸੇ ਵਿਸ਼ਵ ਰੂਪ ਤੇ ਅਭੂਤ ਭੂਤ, ਭੂਤ ਅਰਥ ਚੇਤਨਾ ਤਤ, ਅਭੂਤ ਜੜਤਾ। ਤੈਸੇ ਵਿਸ਼ਵ ਰੂਪ ਤੇ ਅਭੂਤ ਭੂਤ ਪ੍ਰਗਟ ਹੋਏ, ਤਾਹੀ ਤੇ ਉਪਜ ਸਭੈ ਤਾਹੀ ਮੈਂ ਸਮਾਏਂਗੇ। ਜਦੋਂ ਉਪਜ ਹੈ ਉਦੋਂ ਅਨੇਕ ਹੈ, ਜਦੋਂ ਸਮਾ ਜਾਂਦੇ ਨੇ ਫਿਰ ਇੱਕ ਦਾ ਇੱਕ ਹੈ। ਮਹਾਰਾਜ ਬਚਨ ਕਰ ਰਿਹਾ, ਅਨੇਕ ਹੈ ਫਿਰ ਏਕ ਹੈ।